ਹੁਣ ਜ਼ਰਾ ਗੌਰ ਨਾਲ ਦੇਖੋ ਸਿਰਫ ਚਾਰ ਸੈਕਿੰਡਾਂ ਦੀ ਵੀਡੀਓ, ਜਿਹਦੇ ਤੇ ਸ਼ੂਟਰ ਮੋਟਰਸਾਈਕਲ ਤੇ ਆਏ, ਫਾਇਰਿੰਗ ਕਰਕੇ ਬੇਖੌਫ ਹੋ ਕੇ ਨਿਕਲ ਗਏ। ਇਸ ਸਨਾਤਨੀ ਦੀ ਪੂਜਾ ਅੱਜ ਉਦੋਂ ਸਫਲ ਹੋਈ ਜਦੋਂ ਅੱਜ ਦਰਵਾਜ਼ੇ ਤੇ ਆਈ ਮੌਤ ਵੀ ਕੁਝ ਨਾ ਵਿਗਾੜ ਸਕੀ। ਦਿਨ ਦਿਹਾੜੇ ਭਰੇ ਬਾਜ਼ਾਰ 'ਚ ਸਵੇਰੇ ਸਵੇਰੇ ਦੁਕਾਨ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨ ਨੇ ਕਰਤੀ ਅੰਨ੍ਹੇਵਾਹ ਫਾਇਰਿੰਗ। ਗੋਲੀ ਦੀ ਆਵਾਜ਼ ਸੁਣਦੇ ਹੀ ਕੰਬ ਉੱਠਿਆ ਗੁਰਦਾਸਪੁਰ ਦਾ ਮੇਨ ਬਾਜ਼ਾਰ। ਬਾਜ਼ਾਰ 'ਚ ਮਚ ਗਈ ਅਫੜਾ ਤਫੜੀ। ਅਣਪਛਾਤੇ ਨੌਜਵਾਨ ਦੇ ਮੂੰਹ ਢੱਕੇ ਹੋਏ ਸਨ। ਗੋਲੀਆਂ ਦੀ ਆਵਾਜ਼ ਦੇ ਨਾਲ ਕੰਬ ਉੱਠਿਆ ਗੁਰਦਾਸਪੁਰ ਦਾ ਬਾਜ਼ਾਰ। ਦੁਕਾਨਦਾਰ ਦਾ ਕੀਤਾ ਕੋਈ ਪੁੰਨ ਸਮਝੋ ਜਾਂ ਉਸ ਦੀ ਕੋਈ ਚੰਗੀ ਕਿਸਮਤ ਸਮਝੋ ਕਿ ਮੌਤ ਦੇ ਮੂੰਹ ਚੋਂ ਵਾਲ ਵਾਲ ਬਚਿਆ ਇਹ ਕਿਸਮਤ ਵਾਲਾ ਦੁਕਾਨਦਾਰ। ਦੁਕਾਨਦਾਰ ਦਾ ਕੀਤਾ ਕੋਈ ਪੁੰਨ ਸਮਝੋ ਜਾਂ ਉਸ ਦੀ ਚੰਗੀ ਕਿਸਮਤ ਸਮਝੋ ਕਿ ਮੌਤ ਦੇ ਮੂੰਹ ਚੋਂ ਵਾਲ ਵਾਲ ਬਚਿਆ ਇਹ ਕਿਸਮਤ ਵਾਲਾ ਦੁਕਾਨਦਾਰ। ਅਬੋਹਰ ਕਤਲਕਾਂਡ ਤੋਂ ਬਾਅਦ ਗੁਰਦਾਸਪੁਰ ਦੇ ਦੁਕਾਨਦਾਰ ਕਿਸ ਦੇ ਨਿਸ਼ਾਨੇ ਤੇ ਨੇ? ਡਰਿਆ ਤੇ ਸਹਿਮਿਆ ਦੁਕਾਨਦਾਰ ਗੋਲੀ ਚੱਲਣ ਦੀ ਵਜ੍ਹਾ ਨਹੀਂ ਦੱਸ ਪਾ ਰਿਹਾ, ਪਰ ਹਰ ਪਾਸੇ ਚਰਚੇ ਇਹੀ ਨੇ ਕਿਤੇ ਇਸ ਦੁਕਾਨਦਾਰ ਨੂੰ ਵੀ ਕਿਸੇ ਗੈਂਗਸਟਰ ਵੱਲੋਂ ਕਾਲ ਆਈ ਹੋਵੇ, ਉਹਦੀ ਮੰਗ ਨਾ ਮੰਨੀ ਹੋਵੇ ਤਾਂ ਉਹਨਾਂ ਗੈਂਗਸਟਰਾਂ ਨੇ ਆਪਣੇ ਗੁਰਗਿਆਂ ਵੱਲੋਂ ਸਬਕ ਸਿਖਾਉਣ ਲਈ ਇਹ ਕਾਂਡ ਕਰਵਾ ਦਿੱਤਾ ਹੋਵੇ। ਇਹ ਤਾਂ ਅੰਦਾਜ਼ੇ ਨੇ, ਸੱਚਾਈ ਪੁਲਿਸ ਦੀ ਤਫਤੀਸ਼ ਤੇ ਵਾਰਦਾਤ ਕਰਨ ਵਾਲੇ ਸ਼ੂਟਰ ਫੜੇ ਜਾਣ ਤੋਂ ਬਾਅਦ ਹੀ ਕਲੀਅਰ ਹੋਵੇਗੀ। ਦੁਕਾਨਦਾਰ ਇੰਨਾ ਡਰਿਆ ਤੇ ਸਹਿਮਿਆ ਹੈ ਕਿ ਕਾਨੂੰਨ ਦੀ ਵਿਗੜੀ ਹੋਈ ਅਵਸਥਾ ਖਿਲਾਫ ਰੰਗਦਾਰੀ, ਫਿਰੌਤੀ ਤੇ ਗੈਂਗਸਟਰਾਂ ਖਿਲਾਫ ਅਜੇ ਖੁੱਲ੍ਹ ਕੇ ਬੋਲਣ ਦੀ ਹਿੰਮਤ ਨਹੀਂ ਜੁਟਾ ਪਾ ਰਿਹਾ। ਕਾਂਗਰਸ ਆਮ ਆਦਮੀ ਪਾਰਟੀ ਨੂੰ ਕਟਹਿਰੇ 'ਚ ਖੜਾ ਕਰਕੇ ਕਹਿ ਰਹੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਤਾਂ ਫੇਲੀਅਰ ਹੈ, ਉਹਨਾਂ ਦੀ ਪੁਲਿਸ ਵੀ ਫੇਲੀਅਰ ਹੈ ਕਿ ਅਬੋਹਰ ਕਾਂਡ ਵਰਗੀ ਜਾਨਲੇਵਾ ਵਾਰਦਾਤ ਗੁਰਦਾਸਪੁਰ ਦੇ ਦੁਕਾਨਦਾਰ ਨਾਲ ਵਾਪਰਦੀ ਵਾਪਰਦੀ ਬਚੀ। ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੀ ਗਾਰੰਟੀ ਦੀ ਜ਼ਿੰਮੇਵਾਰੀ ਚੁੱਕਣ 'ਚ ਫੇਲ ਹੋ ਰਹੀ ਹੈ ਮਾਨ ਸਰਕਾਰ ਤੇ ਪੰਜਾਬ ਪੁਲਿਸ। ਇਹ ਕਹਿਣਾ ਹੈ ਬਲਜੀਤ ਸਿੰਘ ਪਾਹੜੇ ਦਾ।
ਨਹੀਂ, ਕੋਈ ਗੱਲ ਨਹੀਂ ਭਾਜੀ, ਕੱਲੀ ਉੱਤੋਂ ਖਿੱਚਣੀ ਹੈ, ਕੋਈ ਗੱਲ ਨਹੀਂ।
ਸ਼ਾਰਟ ਸਾਰੇ ਗਰੁੱਪ ਚ ਪੈ ਗਏ ਆ।
ਉਹ ਵੱਖਰੀ ਬਣਾ ਲਾ ਫਾਈਲ ਜਿਹੜੀ ਤੂੰ ਕੀਤੀ।
ਉਹ ਉਹ ਖੜੇ ਜਿਹੜੇ ਹੂੰ।
ਸ਼ਕਲ ਨਹੀਂ ਆਈ।
ਬਸ ਇੰਨਾ ਹੀ ਸਰ ਜਾਂਦਾ, ਕੋਈ ਚੱਕਰ ਨਹੀਂਗਾ।
ਜੀ ਬੈਠੇ ਦੁਕਾਨ ਦੇ ਉੱਤੇ, ਮੈਂ ਆਪੇ ਸੀ, ਮੁਲਾਜ਼ਮ ਸੀ ਮੇਰਾ, ਲੜਕੇ ਹੀ ਦੋ। ਪਹਿਲਾਂ ਉੱਥੇ ਉਹ ਨੁੱਕਰ 'ਚ ਖੜੇ ਸੀ, ਫਿਰ ਇੱਥੋਂ ਲੰਘ ਕੇ ਗਾਂਹ ਗਏ ਆ, ਜਾਂਦੇ ਜਾਂਦੇ ਫਾਇਰ ਕਰਕੇ ਤੇ ਸਿੱਧੇ ਲੰਘ ਗਏ। ਮੂੰਹ ਬੰਨੇ ਦਾ ਸੀ ਉਹਨਾਂ ਨੇ, ਸਿਰ ਤੇ ਵੀ ਬੰਨੇ ਦਾ ਸੀ ਪਰਨਾ ਜਿਹਾ ਤੇ ਮੂੰਹ ਤੇ ਵੀ।
ਮੋਨੇ ਸਰਦਾਰ ਭਾਜੀ?
ਸਰਦਾਰ ਹੀ ਮੇਰੇ ਹਿਸਾਬ ਨਾਲ।
ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵਗੈਰਾ ਆਈ ਹੈ ਕੋਈ
ਨਹੀਂ ਜੀ।
ਜਾਂ ਧਮਕੀ ਭਰੀ ਕਾਲ ਜਾਂ
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਕੁਛ ਕਹਿੰਦੇ ਬੋਲ ਕੇ ਵੀ ਗਏ, ਕੁਛ ਕਹਿ ਗਏ ਕੁਛ?
ਨਾ ਨਾ, ਕੋਈ ਬੋਲਿਆ ਨਹੀਂ ਮੈਨੂੰ।
ਕੀ ਕਿੱਦਾਂ ਕਿੱਦਾਂ ਆਇਆ ਬੰਦਾ, ਗੋਲੀ ਚਲਾਈਆਂ?
ਗੋਲੀ ਚਲਾ ਕੇ ਤੇ ਚੱਲ ਗਏ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀ ਹੈ, ਇੱਕ ਚੱਲੀ, ਇੱਕ ਨਹੀਂ ਚੱਲੀ।
ਇਹ ਸ਼ੀਸ਼ਾ ਜਿਹੜਾ ਟੁੱਟਿਆ, ਇਹ ਵੀ ਗੋਲੀ ਵੱਜਣ ਕਰਕੇ?
ਹਾਂਜੀ ਹਾਂਜੀ। ਅਸੀਂ ਐਸਐਸਪੀ ਸਾਹਿਬ ਤੋਂ ਮ- ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ। ਉਹ ਤਾਂ ਫਿਰ ਦਹਿਸ਼ਤ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ, ਹਰ ਬੰਦੇ ਦੇ ਮਨ 'ਚ ਦਹਿਸ਼ਤ ਹੁੰਦੀ ਹੈ।
ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਅਜਿਹੀਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾਪਰ?
ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈਗਾ, ਪਰ ਦੇਖੋ ਨਾ ਕਿ ਕੋਈ ਪਤਾ ਥੋੜ੍ਹਾ ਲੱਗਦਾ ਜੇ ਹੈਗਾ।
ਇਹ ਅੱਜ ਪੰਜਾਬ ਆਵਾਜ਼ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜਾ ਵਾ- ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ। ਅਸੀਂ ਸਾਰੇ ਆਫੀਸਰ ਇੱਥੇ ਮੌਕੇ ਤੇ ਹਾਂ, ਤੈਨੂੰ ਅਸੀਂ ਲੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ। ਦੋ ਨ- ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਸੀ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਤਾਂ ਸਾਡੀਆਂ ਟੀਮਾਂ ਲੱਗੀਆਂ ਸੀ, ਜਲਦੀ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਸੋ ਅੱਜ ਡੇਲੀ ਰੂਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ ਨੌਂ ਵਜੇ ਦੇ ਕਰੀਬ ਜਿਹੜਾ ਦੁਕਾਨ ਖੋਲੀ ਆ। ਸੋ ਜਦੋਂ ਦੁਕਾਨ ਖੋਲ ਕੇ ਅੰਦਰ ਐਂਟਰ ਕੀਤੇ, ਇੰਨਾ ਸ਼ੁਕਰ ਆ ਕਿ ਕੋਈ ਪੰਜ ਸੱਤ ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ, ਪਰਨੇ ਬੰਨੇ ਆ। ਉਹਨਾਂ ਨੇ ਤਾੜ ਤਾੜ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ। ਪਹਿਲਾਂ ਅਹ, ਸ਼ੀਸ਼ੇ ਤੇ ਲੱਗੀ ਆ। ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਅ, ਬੱਤਰ ਹੋ ਗਈ ਹੈ।